ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਤੁਹਾਨੂੰ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਪਾਂ ਬਹੁਤ ਜ਼ਿਆਦਾ ਸੋਹਣੇ ਗਰਮੀਆਂ ਲਈ ਲੈ ਕੇ ਆਏ, ਸੌਫਟ ਕਾਟਨ ਦੇ ਸੂਟ ਹੋਣਗੇ। ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ ਇਹ ਵਾਲੇ ਸੂਟ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੋਊਗੀ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਰੇਟ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਕਿਸੇ ਵੀ ਮੇਰੀ ਭੈਣ ਨੇ ਆਪਣਾ ਆਰਡਰ ਕਨਫਰਮ ਕਰਨਾ ਹੋਵੇ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਤੁਸੀਂ ਟੈਨਸ਼ਨ ਫ੍ਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਆ, ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦਾ ਬੁਟੀਕ ਪੀਸ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਆਪਣੀ ਪਸੰਦ ਦੇ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਹੋ ਜਾ ਹੋਣਗੇ ਜਿਹੜੇ ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਪੀਸ ਹੋਣਗੇ। ਕਈ ਮੇਰੀਆਂ ਭੈਣਾਂ ਦੀ ਰਿਕੁਆਇਰਮੈਂਟ ਸੀਗੀ, ਕਈ ਦਿਨਾਂ ਤੋਂ ਆਪਾਂ ਨੂੰ ਮੈਸੇਜ ਆ ਰਹੇ ਸੀਗੇ ਵੀ ਕੋਈ ਵਧੀਆ ਪਾਰਟੀ ਵੇਅਰ ਸੂਟ ਦਿਖਾਵੋ ਜਿਹੜੇ ਕਾਟਨ ਦੇ ਵੀ ਹੋਣ, ਵਿਦਆਊਟ ਲਾਈਨਿੰਗ, ਨੀਡ ਨਾ ਹੋਵੇ ਲਾਈਨਿੰਗ ਦੀ। ਇਹਨਾਂ ਨੂੰ ਤੁਸੀਂ ਤੁਹਾਡੀ ਪਸੰਦ ਚਾਹੋ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਨਹੀਂ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਲਾਈਨਿੰਗ ਦੀ, ਕਿਉਂਕਿ ਬਹੁਤ ਜ਼ਿਆਦਾ ਸੌਫਟ ਕਾਟਨ ਦੇ ਸੂਟ ਨੇ। ਵੀਡੀਓ ਲਗਾਉਣ ਤੋਂ ਬਿਨਾਂ ਹੀ ਇਹ ਆਪਣੇ ਕੋਲੋਂ ਕਈ ਸੂਟ ਨੇ ਜਿਹੜੇ ਪਹਿਲਾਂ ਹੀ ਸੇਲ ਹੋ ਗਏ ਨੇ। ਵੀਡੀਓ ਲਗਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ, ਟਾਈਮ ਕੀ ਨਹੀਂ ਲੱਗਿਆ ਹੈਗਾ, ਸੂਟ ਆਪਣੇ ਕੋਲੇ ਆਈ ਸੀਗੇ, ਆਉਂਦੇ ਸਾਰੀ ਜਿਹੜੇ ਸੂਟ ਨੇ ਸੇਲ ਹੋ ਗਏ ਨੇ। ਇਹ ਵੀ ਆਪਾਂ ਜਿਹੜੇ ਮੰਗਵਾਏ ਨੇ ਦਵਾ ਫੇਰ ਤੋਂ ਮੰਗਵਾਏ ਨੇ। ਇਹ ਵੀ ਆਪਣੇ ਕੋਲੇ ਡਬਲ ਸੈੱਟ ਸੀਗਾ, ਡਬਲ ਸੈੱਟ ਦੇ ਵਿੱਚੋਂ ਇੱਕ ਸੈੱਟ ਬਚਿਆ, ਇੱਕ ਸੈੱਟ ਆਪਣਾ ਸੇਲ ਹੋ ਗਿਆ। ਇਹਦੀ ਆਪਾਂ ਤੁਹਾਨੂੰ ਵੀਡੀਓ ਲਗਾ ਕੇ ਸ਼ੋਅ ਕਰਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਗਾ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਾਰੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਦੱਸਦੇ ਹੁੰਦੇ ਆ ਜਿੱਦਾਂ ਦਾ ਸਟੱਫ ਆ, ਜਿੱਦਾਂ ਦਾ ਵਰਕ ਆ, ਜਿੱਦਾਂ ਦੇ ਪ੍ਰਿੰਟਿੰਗ, ਡਿਜ਼ਾਈਨਿੰਗ, ਸਾਰਾ ਕੁਝ, ਦੁਪੱਟੇ ਦੀ ਦੁਪੱਟੇ ਦਾ ਫੈਬਰਿਕ ਬਾਰੇ ਸਾਰੀ ਫੁੱਲ ਡਿਟੇਲ ਆਪਾਂ ਦਿੰਦੇ ਹੁੰਦੇ ਆਂਗੇ। ਧੋਖੇ 'ਚ ਰੱਖ ਕੇ ਆਪਾਂ ਕਿਸੇ ਵੀ ਭੈਣ ਨੂੰ ਕੁਛ ਨਹੀਂ ਭੇਜਾਂਗੇ, ਕਿਉਂਕਿ ਤੁਸੀਂ ਵੀ ਸਾਨੂੰ ਪੇਮੈਂਟ ਕਰਨੀ ਆ, ਉਸ ਤੋਂ ਬਾਅਦ ਹੀ ਸੂਟ ਮੰਗਵਾਉਣਾ। ਇਸ ਲਈ ਆਪਾਂ ਨਹੀਂ ਚਾਹੁੰਦੇ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਪੇਮੈਂਟ ਆਪਣੇ ਕੋਲੇ ਆਵੇ ਤੇ ਵੇਸਟ ਜਾਵੇ, ਤੁਹਾਡੇ ਫੈਬਰਿਕ ਆ ਜਿਹੜਾ ਪਸੰਦ ਨਾ ਆਵੇ। ਇਸ ਲਈ ਆਪਾਂ ਪੂਰੀ ਡਿਟੇਲ ਆ ਜਿਹੜੀ ਪੂਰੀ ਡਿਟੇਲ ਦਿੰਦੇ ਹੁੰਦੇ ਆ। ਬਾਕੀ ਤੁਸੀਂ ਸਾਡੇ ਤੋਂ ਵੀਡੀਓ ਕਾਲ ਤੇ ਕੋਈ ਸੂਟ ਸਿਲੈਕਟ ਕਰਨਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋਗੇ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਜ ਵਾਲਾ ਫਸਟ ਸੂਟ। ਇਹ ਜਿਹੜੇ ਬਹੁਤ ਜ਼ਿਆਦਾ ਪਿਆਰੇ ਜਿਹੇ ਹੋਣਗੇ, ਗਰਮੀ ਵਾਲੇ ਸਾਰੇ ਸ਼ੇਡ ਹੋਣਗੇ। ਇਹਨਾਂ ਦੇ ਸੂਟਾਂ ਤੇ ਆਹ ਵਾਲਾ ਵਰਕ ਮਿਲਣਾ ਤੁਹਾਨੂੰ ਘੇਰੇ ਤੇ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਫਾਈ ਦਾ ਕੰਮ ਮਿਲਣਾਗਾ। ਘੇਰੇ ਦੇ ਵਰਕ ਦੇ ਨਾਲ ਨਾਲ ਤੁਹਾਨੂੰ ਮਿਲਣਗੇ ਦੋ ਪੈਨਲ, ਆਹ ਵਾਲੇ ਦੋ ਪੈਨਲ ਜਾ ਰਹੇ ਨੇ ਇਹਦੇ। ਸ਼ਰਟ ਵੀ ਜਿਹੜੀ ਬਣੀ ਹੋਈ ਹੈ ਡਿਜ਼ਾਈਨਰ ਬਣੀ ਹੋਈ ਹੈ, ਵਿਚਾਲੇ ਇਹਦੇ ਆਹ ਵਾਲਾ ਡਿਜ਼ਾਈਨ ਆ ਰਿਹਾ ਹੈਗਾ, ਪੈਨਲ ਆ ਰਹੇ ਨੇ, ਸਾਈਡਾਂ ਤੇ ਇਹਦੇ ਪ੍ਰਿੰਟਿੰਗ ਆ ਰਹੀ ਹੈਗੀ।
ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਆਹ ਵਾਲਾ ਇਹਦੇ ਨੈਕ ਤੇ ਪੱਟੀ ਆਉਣੀ ਹੈਗੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਵਰਕ ਕੀਤਾ ਹੋਇਆ, ਬਿਲਕੁਲ ਸਫਾਈ ਦਾ ਕੰਮ ਮਿਲਣਾਗਾ। ਆਹ ਵਾਲੀ ਆਉਣੀ ਹੈ ਇਹਦੀ ਬੈਕ, ਬੈਕ ਤੇ ਪ੍ਰਿੰਟਿੰਗ ਮਿਲੂਗੀ ਤੁਹਾਨੂੰ। ਜਿਹੜੀ ਬਾਟਮ ਆਗੀ ਉਹਦੇ ਨਾਲ, ਇਹਦੇ ਨਾਲ ਰੱਖੀ ਹੋਈ, ਇਹ ਵੀ ਤੁਹਾਨੂੰ ਮਿਲਣੀ ਹੈ ਡਿਜ਼ਾਈਨਰ। ਏਕੇ ਟੈਕਸ ਦੀ ਬਹੁਤ ਜ਼ਿਆਦਾ ਵਧੀਆ ਬ੍ਰਾਂਡ ਦੀ ਕਾਟਨ ਆਗੀ। ਲਾਈਨਿੰਗ, ਵਿਦਆਊਟ ਲਾਈਨਿੰਗ ਤੁਸੀਂ ਜਿੱਦਾਂ ਮਰਜ਼ੀ ਸਟਿਚਿੰਗ ਕਰ ਸਕਦੇ ਹੋ। ਆਹ ਵਾਲੀ ਪ੍ਰਿੰਟਿੰਗ ਬਾਟਮ ਰੱਖੀ ਹੋਈ ਹੈ ਇਹਦੇ ਨਾਲ। ਸੈਕੰਡ ਨੰਬਰ ਤੇ ਜਿਹੜਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਵਾ, ਉਹ ਉਹਦਾ ਦੁਪੱਟੇ ਦਾ ਫੈਬਰਿਕ ਜਿਹੜਾ ਬਹੁਤ ਜ਼ਿਆਦਾ ਬੈਸਟ ਆ, ਬੈਸਟ ਕੁਆਲਿਟੀ ਹੈਗੀ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜਿਹਾ ਦੁਪੱਟਾ ਮਿਲਣਾ ਤੁਹਾਨੂੰ ਪਿਓਰ ਮਸਲੀਨ ਦਾ। ਜਿਹੜੀਆਂ ਮੇਰੀਆਂ ਭੈਣਾਂ ਪਿਓਰ ਨੂੰ ਨਹੀਂ ਲਾਈਕ ਕਰਦੀਆਂ, ਮਸਲੀਨ ਨੂੰ ਲਾਈਕ ਕਰਦੀਆਂ ਨੇ, ਉਹਨਾਂ ਲਈ ਬੈਸਟ ਕਲੈਕਸ਼ਨ ਆ ਗਈ ਇਹ। ਚੈੱਕ ਕਰ ਸਕਦੇ ਹੋ, ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਆ। ਬਿਲਕੁਲ ਸੌਫਟ ਮਸਲੀਨ ਦਾ ਦੁਪੱਟਾ ਪਿਆਗਾ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਆ ਗਿਆ ਆਹ ਵਾਲਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆ ਇਹਦੇ ਵੀ ਪੈਨਲ ਬਣੇ ਹੋਏ ਨੇ, ਵਰਕ ਮਿਲਣਾ ਘੇਰੇ ਤੇ, ਨਾਲ ਤੁਹਾਨੂੰ ਨੈਕ ਤੇ ਪੱਟੀ ਮਿਲਣੀ ਆਗੀ। ਸੇਮ ਡਿਜ਼ਾਈਨ ਆ ਜੋ ਆਪਾਂ ਤੁਹਾਨੂੰ ਪਹਿਲਾਂ ਦਿਖਾਇਆਗਾ। ਇਹਦੇ ਨਾਲ ਆਹ ਵਾਲਾ ਦੁਪੱਟਾ ਰੱਖਿਆ ਹੋਇਆਗਾ ਪ੍ਰਿੰਟਿੰਗ ਵਾਲਾ, ਬਹੁਤ ਜ਼ਿਆਦਾ ਪਿਆਰਾ ਜਿਹਾ। ਚਾਰ ਕਲਰ ਦਿਖਾਵਾਂਗੇ ਇਹਦੇ ਵਿੱਚ ਆਪਾਂ ਤੁਹਾਨੂੰ। ਅਗਲਾ ਜਿਹੜਾ ਆ ਗਿਆ ਗ੍ਰੇ ਕਲਰ ਆ ਗਿਆ। ਗ੍ਰੇ ਵੀ ਬਿਲਕੁਲ ਨਿਊ ਜੀ ਟੱਚ ਤੇ ਆਇਆਗਾ। ਗ੍ਰੇ ਕਲਰ ਵੀ ਬਹੁਤ ਜ਼ਿਆਦਾ ਵਧੀਆ ਗਾ, ਇਦਾਂ ਨਹੀਂ ਹੈਗਾ ਵੀ ਭੜਕੀਲਾ ਜਿਹਾ ਗ੍ਰੇ ਹੈਗਾ। ਆਹ ਵਾਲੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਉਹ ਸਤਾਰਾਂ ਸੌ ਰੁਪਈਆ ਰਹਿਣ ਵਾਲਾ ਗਾ। ਸਟੱਫ ਦੇ ਫੈਬਰਿਕ ਦੇ ਹਿਸਾਬ ਨਾਲ ਸਤਾਰਾਂ ਸੌ ਇਹਦਾ ਰੇਟ ਕੁਛ ਵੀ ਨਹੀਂ ਹੈਗਾ। ਕਿਸੇ ਵੀ ਸ਼ਾਪ ਤੋਂ ਬਾਏ ਕਰੋਗੇ ਤਾਂ ਤੁਹਾਨੂੰ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ ਇਹ ਸੂਟ। ਚੈੱਕ ਕਰ ਸਕਦੇ ਹੋ। ਆਹ ਵਾਲੀ ਰੱਖੀ ਹੋਈ ਹੈ, ਇਹਦੇ ਨਾਲ ਦੁਪੱਟਾ, ਪ੍ਰਿੰਟ ਦੁਪੱਟਾ ਰੱਖਿਆ ਹੋਇਆਗਾ। ਅਗਲਾ ਜਿਹੜਾ ਲਾਸਟ ਕਲਰ ਆ ਗਿਆ ਆਪਣੇ ਕੋਲੇ, ਇਹ ਆ ਗਿਆ ਲਾਈਟ ਪਿਸਤਾ ਜਿਹਾ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ ਸੂਟ ਦੀ, ਪ੍ਰਿੰਟਿੰਗ ਆ ਗਈ, ਨਾਲ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ। ਨੇੜੇ ਤੋਂ ਕਰਕੇ ਆਪਾਂ ਤੁਹਾਨੂੰ ਇਹਦਾ ਵਰਕ ਚੈੱਕ ਕਰਾਉਣੇ ਆਂਗੇ। ਆਹ ਵਾਲਾ ਵਰਕ ਆਗਾ ਸੂਟ ਦਾ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਗੀ। ਅੱਜ ਵਾਲੀ ਆਪਣੀ ਡਿਜ਼ਾਈਨਰ ਦੇ ਪੀਸਾਂ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਸ਼ੋਅ ਕੀਤੇ ਨੇ ਪੀਸ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪੀਸ ਪਸੰਦ ਆ ਤਾਂ ਤੁਸੀਂ ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।